ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਰਹੇ ਜੀਤ ਮਹਿੰਦਰ ਸਿੰਘ ਸਿੱਧੂ ਅੱਜ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਜਿੱਥੇ ਉਹਨਾਂ ਨੇ ਵਰਕਰਾਂ ਦਾ ਧੰਨਵਾਦ ਕੀਤਾ ਤੋ ਉਥੇ ਨਾਲ ਦੇ ਨਾਲ ਸ਼ਰਮਣੇ ਆ ਅਕਾਲੀ ਦਲ ਦੇ ਉੱਤੇ ਵੀ ਕਈ ਸ਼ਬਦੀ ਨਿਸ਼ਾਨੇ ਸਾਧਦੇ ਨੇ ਅਜੀਤ ਮਹਿੰਦਰ ਸਿੱਧੂ ਦਾ ਕਹਿਣਾ ਹੈ ਕਿ ਅਕਾਲੀ ਦਲ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਜਮਾਨਤਾਂ ਜ਼ਬਤ ਕਰਾ ਗਈ ਹੈ ਸੋ ਬਹੁਤ ਹੀ ਖੁਸ਼ੀ ਅਕਾਲੀ ਦਲ ਨੂੰ ਨਹੀਂ ਮਨਾਣੀ ਚਾਹੀਦੀ ਸਿਰਫ ਇੱਕ ਹੀ ਸੀਟ ਜਿੱਤੀ ਆ ਉਹਨਾਂ ਨੇ ਬਲਕਿ ਪੂਰੇ ਪੰਜਾਬ ਦੇ ਵਿੱਚ 10 ਉਮੀਦਵਾਰਾਂ ਦੀਆਂ ਜਮਾਨਤਾਂ ਜ਼ਬਤ ਹੋਈਆਂ ਨੇ ਇਸ ਦੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਦੀ ਸੀਟ ਜਿੱਤਣ ਦੇ ਉੱਤੇ ਵੀ ਸਵਾਲ ਚੁੱਕੇ ਨੇ ਕਿ ਪੂਰੇ ਪੰਜਾਬ ਦੇ ਵਿੱਚ ਜਦੋਂ ਅਕਾਲੀ ਦਲ ਨੂੰ ਲੋਕਾਂ ਨੇ ਨਕਾਰੇ ਆ ਤਾਂ ਕੀ ਕਾਰਨ ਰਹੇ ਕਿ ਸਿਰਫ ਬਠਿੰਡੇ ਦੇ ਵਿੱਚ ਅਕਾਲੀ ਦਲ ਜਿੱਤੀ ਐ ਸੋ ਕਹਿੰਦੇ ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਅਕਾਲੀ ਦਲ ਬਠਿੰਡਾ ਦੇ ਵਿੱਚ ਜਿੱਤੀ ਕਿਵੇਂ ਆ ਸੋ ਇਹਨਾਂ ਨੇ ਨਾਲ ਦੀ ਨਾਲ ਹੀ ਇਹਨਾਂ ਨੇ ਕਿਹਾ ਕਿ ਅਸੀਂ 2027 ਦੀਆਂ ਜਿਹੜੀਆਂ ਚੋਣਾਂ ਨੇ ਉਸ ਦੀ ਤਿਆਰੀ ਵੀ ਸ਼ੁਰੂ ਕਰ ਦਿੱਤੀ ਐ ਮੈਂ 9 ਹਲਕਿਆਂ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਬਣਾਉਣ ਦੇ ਲਈ ਕੰਮ ਕਰ ਰਿਹਾ ਤੇ ਮੈਂ ਸਾਰੇ ਵਰਕਰ ਇਕੱਠੇ ਕਰ ਲਏ ਨੇ ਇਸੇ ਨਾਲ ਹੀ ਜਿਤ ਮਹਿੰਦਰ ਸਿੰਘ ਸਿੱਧੂ ਰਾਦਾਹ ਹੋਰ ਕੀ ਕੁਝ ਕਹਿਣਾ ਆਓ ਸੁਣਦੇ ਆਂ ਨਹੀਂ ਦੇਖੋ ਜੀ ਅੱਜ ਅਸੀਂ ਨਾ ਬਠਿੰਡਾ ਸ਼ਹਿਰੀ ਕਾਂਗਰਸ ਦੇ ਸਾਰੇ ਵਰਕਰ ਸਹਿਬਾਨ ਜੋ ਇੱਥੇ ਖਤਰ ਹੋਏ ਸੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਮੈਂ ਅਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿਹੜੇ ਦਿਨ ਰਾਤ ਮਿਹਨਤ ਕੀਤੀ ਮੈਂ ਵਤੌਰ ਕਾਂਗਰਸ ਦੇ ਉਮੀਦਵਾਰ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਦੇ ਸਾਰੇ ਵਰਕਰ ਸਹਿਬਾਨ ਦਾ ਮੈਂ ਦਿਲੋਂ ਧੰਨਵਾਦ ਕਰਦਾ ਸੋ ਮੈਂ ਇਹ ਮੀਟਿੰਗ ਜਿਹੜੀ ਸੱਦੀ ਗਈ ਸੀ ਇਹ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਆਪਣੇ ਇਤਸਰੇ ਗਰਖਸ਼ਾ ਉਹਨਾਂ ਨੇ ਸੱਦੀਸੀ ਤੇ ਮੈਂ ਚੇਚੇ ਤੌਰ ਤੇ ਆ ਕੇ ਆਦੇ ਵਰਕਰ ਸਾਹਿਬਾਨ ਦਾ ਧੰਨਵਾਦ ਕੀਤਾ ਜਿੱਥੇ ਤੱਕ ਮੰਤਨ ਦੀ ਗੱਲ ਹੈ ਉਹ ਹਲੇ ਅਸੀਂ ਕਰੀ ਜਾਂਦੇ ਆ ਸੋ ਉਹਦੇ ਵਿੱਚ ਦੇਖਦੇ ਆ ਕਿ ਕੀ ਕਮੀਆਂ ਰਹਿ ਗਈ ਕਿਉਂਕਿ ਕਮੀਆਂ ਤਾਂ ਕੋਈ ਰਹੀ ਗਈਆਂ ਇਸ ਕਰਕੇ ਅਸੀਂ ਪਿਛੜ ਗਏ ਸੋ ਕਮੀਆਂ ਅਸੀਂ ਦੂਰ ਕਰਾਂਗੇ ਤਾਂ ਕਿ ਅਸੀਂ ਅੱਗੇ ਵਾਸਤੇ ਤਕੜੇ ਹੋ ਕੇ ਨਿਕਲੀਏ ਵਿੱਚ ਵਿੱਚ ਕੋਈ ਇੱਕ ਦੀ ਰਣਨੀਤੀ ਕੀ ਹੈ ਬਣਾ ਰਹੇ ਹਾਂ ਜੀ ਹਲੇ ਤਾਂ ਅਜ ਤੱਕ ਸਿਰਫ ਕੋਲੇ ਵਫਤੇ ਹੀ ਹੋਇਆ ਹੈ ਤੇ ਇਹਦੇ ਵਿੱਚ ਮੇਰਾ ਮਨਸੀਕੀ ਹੋਈ ਤੋਂ ਸ਼ੁਰੂਆਤ ਕੀਤੀ ਹੈ ਬਠਿੰਡੇ ਸ਼ਹਿਰ ਤੋਂ ਹੁਣ 18 19 20 21 ਅਸੀਂ ਦੂਜੇ ਹਲਕਿਆਂ ਦੇ ਰੱਖਿਆ ਜਿਵੇਂ 18 ਨੂੰ ਪੁੱਛੋ ਕਰ ਰਹੇ ਹਾਂ 19 ਨੂੰ ਮੋੜ ਕਰ ਰਹੇ ਹਾਂ 20 ਨੂੰ ਦੇਖੋ ਚਲਵੰਡੀ ਲੰਬੀ ਸਾਰੇ ਹਲਕਿਆਂ ਦੀ ਇੱਕ ਵਾਰ ਮੇਰਾ ਮਨਸੀਕੀ ਮੈਂ ਆਪਦੇ ਵਰ ਕਰਾਣਾ ਤਨਵਾਦ ਕਰਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸਿਲੈਕਸ਼ਨ ਚ ਸਿੱਧੂ ਸਾਹਿਬ ਗਿਲੇ ਸ਼ਿਕਵੇ ਬੜੇ ਸਾਹਮਣੇ ਆਏ ਦੇ ਚਲੋ ਦੇਖੋ ਗੱਲ ਹੈ ਜੀ ਜਦੋਂ ਦੇਖੋ ਕਮੀ ਤਾਂ ਕੋਈ ਨਹੀਂ ਹੈ ਨਾ ਕਿਤੇ ਕਮੀ ਤਾਂ ਰਹੀ ਹੈ ਕਿਤੇ ਜਿਹੜੇ ਵਰਕਰਾਂ ਨੇ ਕੰਮ ਕੀਤਾ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਤੇ ਜਿਹੜੀ ਮੀਟਿੰਗ ਕਰਨ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਜਿੱਥੇ ਤਨਵਾਦ ਕੀਤਾ ਉੱਥੇ ਜੇ ਕਿਸੇ ਵਰਕਰ ਦੇ ਮਨ 'ਚ ਕੋਈ ਗੱਲ ਹੈ ਉਹਨੂੰ ਕਰ ਲੈਣੀ ਚਾਹੀਦੀ ਹੈ ਤੇ ਮੈਂ ਸਮਝਦਾ ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਾ ਉਹ ਇਕੱਲੇ ਬਠਿੰਡੇ ਨਹੀਂ ਇਨਨਕ ਜਰੂਰ ਮੈਂ ਪਿਛਲੇ 45 ਦਿਨਾਂ ਚ ਕੀਤਾ ਕਿ ਸਾਰੀ ਕਾਂਗਰਸ ਨੂੰ ਤੇ ਵਰਕਰਸ ਨੂੰ ਇਕੱਠਾ ਇਕੱਠਾ ਕਰ ਲਿਆ ਸੋ ਇਸ ਕਰਕੇ ਮੈਂ ਸਮਝਦਾ ਉਹ ਵੀ ਬਹੁਤ ਵੱਡੀ ਇੱਕ ਅਚੀਵਮੈਂਟ ਹੈ ਚਲੋ ਸਾਫ ਪਾਛਣ ਹੁੰਦਾ ਕਿ ਕਾਰਨ ਆਪਾਂ ਦੇਖੋ ਕਾਰਨ ਤਾਂ ਕਾਰਨ ਦੇਖੋ ਸਿੱਧੀ ਗੱਲ ਹੁੰਦੀ ਹੈ ਇਲੈਕਸ਼ਨ ਦਾ ਕਾਰਨ ਤਾਂ ਇਹ ਹੈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਹੁਣ ਕਿਉਂ ਨਹੀਂ ਪਾਈਆਂ ਹੁਣ ਇਹ ਇਹਦਾ ਇਹਦਾ ਜਿਵੇਂ ਤੁਸੀਂ ਕਹੇ ਕਿ ਮੰਥਨ ਇਹਦਾ ਹੁਣ ਹੌਲੀ-ਹੌਲੀ ਕੱਢਾਂਗੇ ਕਿ ਕੀ ਕਾਰਨ ਬਣੇ ਇੱਕ ਕਾਰਨ ਤਾਂ ਹੋ ਨਹੀਂ ਸਕਦਾ ਮੇਰੇ ਮਨ ਚ ਹੈ ਕਿ ਕਈ ਕਾਰਨ ਹੋ ਸਕਦੇ ਨੇ ਇਕੱਠੇ ਕਿਉਂਕਿ ਇੰਨੀ ਅੱਛੀ ਪੋਜੀਸ਼ਨ ਦੋਨੋਂ ਪਾਰਟੀਆਂ ਦੀ ਅਕਾਲੀ ਦਲ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਹੈ ਨਹੀਂ ਸੀ ਤੁਸੀਂ ਪੰਜਾਬ 'ਚ ਹੀ ਦੇਖ ਲਓ ਜੇ ਅਕਾਲੀ ਦਲ ਦੀ ਸਾਰੇ ਪੰਜਾਬ 'ਚ ਜਮਾਨਤਾ ਜਬ ਤੋ ਰਹੀ ਹੈ ਕੋਈ ਏਜ ਕੀ ਕਰ ਰਿਹਾ ਨਾ ਡਿਸੀਜਨ ਬਠਿੰਡੇ 'ਚ ਉਹਨਾਂ ਨੂੰ ਵੋਟਾਂ ਪਈਆਂ ਠੀਕ ਹੈ ਨਾ ਕੋਈ ਮੈਨੂੰ ਤਾਂ ਕੁਝ ਮਤਲਬ ਸ਼ੱਕ ਦੀ ਗੱਲ ਜੀ ਲੱਗਦੀ ਹੈ ਥੋੜੀ-ਮੋਟੀ ਉਹ ਹੋਲੀ-ਹੋਲੀ ਨਿਕਲੇ ਉਹ ਗੱਲ ਤਾਂ ਦੇਖੋ ਲੁਕਦੀ ਨਹੀਂ ਹੁੰਦੀ ਗੱਲ ਤਾਂ ਬਾਹਰ ਆ ਜਾਂਦੀ ਹੈ ਉਹ ਕਦੋਂ ਹੋਣੀ ਹੈ ਕੀ ਹਾਲਾਤ ਬਣਨੇ ਨੇ ਉਹ ਹੋਲੀ-ਹੋਲੀ ਅਸੀਂ ਕਰ ਲਾਂਗੇ ਇੰਨਾ ਕਿ ਸਾਨੂੰ ਮਤਲਬ ਐਕਸਪੀਰੀਅੰਸ ਵੀ ਹੋਏਗਾ ਕਿ ਪਤਾ ਲੱਗ ਜਾਊਗਾ ਕਿ ਐਗਜ਼ੈਕਟਲੀ ਕੀ ਹੋਇਆ ਤੇ ਮੈਂ ਤਾਂ ਇਹ ਕਹਿੰਦਾ ਜਿਵੇਂ ਤੁਸੀਂ ਪੁੱਛਿਆ ਕਿ ਅਕਾਲੀ ਦਲ ਬਲੀ ਖੁਸ਼ੀ ਨਾ ਮਣਾਵੇ ਕਿਉਂਕਿ ਅਕਾਲੀ ਦਲ ਦੀਆਂ 13 ਸੀਟਾਂ 'ਚੋਂ 10 ਸੀਟਾਂ 11 ਸੀਟਾਂ 'ਚ ਜਮਾਨਤ ਜਬਤ ਹੋਈ ਹੈ ਠੀਕ ਹੈ ਇੱਕ ਸੀਟ ਜਿੱਤ ਕੇ ਇਹ ਸੋਚਦੇ ਨੇ ਕਿ ਪਤਨੀ ਅਸੀਂ ਬਹੁਤ ਵੱਡੀ ਬਹੁਤ ਵੱਡੀ ਅਚੀਵਮੈਂਟ ਕਰ ਲਈਏ ਤੇ ਕੋਈ ਇਹਦੇ ਸਮਕੇ ਬਹੁਤ ਵੱਡਾ ਨੁਕਸਾਨ ਹੋਇਆ ਇਕਾ ਲੀਦਰ ਦਾ ਤੇ ਇਸ ਤੋਂ ਵੱਧ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਹੋਣਾ ਹੈ ਸਿੱਤੂ ਸਾਹਿਬ ਹੁਣ 27 ਦੀਆਂ ਤਿਆਰੀਆਂ 'ਚ ਜੁਟ ਗਏ ਆ ਜੁਟ ਗਏ ਜੀ ਤੁਸੀਂ ਜੁਟ ਗਏ ਸਵਾ ਬਠੰਡਾ ਤੋਂ ਤੁਸੀਂ ਨਹੀਂ ਇਹ ਨਹੀਂ ਮੈਂ ਕਹਿ ਸਕਦਾ ਗੱਲ ਇਹ ਕਿ ਮੈਂ ਅੱਜ ਬਤੌਰ ਕਾਂਗਰਸ ਦਾ ਉਮੀਦਵਾਰ ਹੋਣ ਦੇ ਨਾਤੇ ਇਲੈਕਸ਼ਨ ਅੱਛਾ ਲੜਿਆ ਬਾਕੀ ਕਿਸਮਤ ਦੀਆਂ ਗੱਲਾਂ ਦੇ ਕੋਈ ਕਈ ਗੱਲਾਂ ਕਿਸਮਤ ਉੱਤੇ ਤੁਹਾਨੂੰ ਮਿਲਦੀਆਂ ਵੀ ਨੇ ਸੋ ਕਿਸਮਤ ਇਸ ਕੀ ਸੀ ਕਿ ਵੀ ਐਮਪੀ ਬਣ ਜਾਂਦੇ ਲੋਕਾਂ ਦਾ ਕੰਮ ਕਰਦੇ ਬਠਿੰਡੇ ਸ਼ਹਿਰ ਚ ਬੈਠੇ ਸੀ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ ਚਲੋ ਨਹੀਂ ਹੋ ਸਕਿਆ ਹੁਣ ਅੱਗੇ ਪਹਿਲਾ ਜਿਹੜਾ ਮੇਰਾ ਫਰਜ਼ ਬਣਦਾ ਹੈ ਜਿੱਥੇ ਧੰਨਵਾਦ ਕਰਨਾ ਉੱਥੇ ਪਾਰਟੀ ਨੂੰ ਤਕੜਾ ਕਰਨਾ ਹੈ ਨੌ ਦੇ ਨੌ ਹਲਕਾਚ ਕਿਉਂਕਿ ਮੈਂ ਨੌ ਦੇ ਨੌ ਹਲਕਾਚ ਜਾ ਕੇ ਵਰਕਰਾਂ ਨਾਲ ਬੈਠ ਕੇ ਕਿਸ ਤਰੀਕੇ ਨਾਲ ਲੱਗੇ ਜਿਹੜਾ 2 ਸਾਲ 2.5 ਸਾਲ ਪਏ ਨੇ ਅੱਗੇ ਪਾਰਟੀ ਨੂੰ ਤਕੜਾ ਕਰਨ ਵਾਸਤੇ ਜਿਹੜੀ ਰਣਨੀਤੀ ਬਣਾਉਣੀ ਹੈ ਉਹ ਸ਼ੁਰੂ ਕਰਤੀ ਹੈ ਸੀ ਇਸ ਧੰਨਵਾਦੀ ਦੋਹਰੇ ਤੋਂ ਜੋ ਬਠਿੰਡੇ ਸ਼ਹਿਰ ਚ ਕੀਤਾ ਸੀ ਇੱਕ ਮਹੀਨੇ ਦੇ ਸਾਰੇ ਜਿਹੜੇ ਮਾਤਪੇਦ ਭਲਾ ਕੇ ਇਕੱਠੇ ਕੀਤੇ ਵਰਕਰ 27 ਤੱਕ ਇਕੱਠੇ ਰੱਖ ਪਾ ਇਕੱਠੇ ਹਾਂਜੀ ਹਾਂ ਬਿਲਕੁਲ ਬਿਲਕੁਲ ਇਕੱਠੇ ਰਹਿਣਗੇ ਕਿਉਂਕਿ ਦੇਖੋ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਜੇ ਇਕੱਠੇ ਨਹੀਂ ਰਹਿੰਦੇ ਤਾਂ ਨੁਕਸਾਨ ਪਟਾ ਹੈ ਨੁਕਸਾਨ ਕੱਲੇ ਲੀਡਰ ਦਾ ਨਹੀਂ ਹੁੰਦਾ ਕੱਲੇ ਪਾਰਟੀ ਦਾ ਨਹੀਂ ਹੁੰਦਾ ਨੁਕਸਾਨ ਸਭ ਤੋਂ ਵੱਡਾ ਵਰਕਰ ਦਾ ਹੁੰਦਾ ਜਿਹਨੇ نیچے ਬੂਥ ਲੈਵਲ ਤੇ ਲੜਾਈ ਲੜਨੀ ਹੈ ਜ਼ਿੰਮੇਵਾਰੀਆਂ ਸੰਭਾਲਣੀਆਂ ਸੋ ਹੁਣ ਵਰਕਰ ਇਸ ਚੀਜ਼ ਨੂੰ ਸਮਝ ਗਿਆ ਹੈ ਕਿ ਜੇ ਅਸੀਂ ਇਕੱਠੇ ਹਾਂ ਤਾਂ ਸਾਡੀ ਤਾਕਤ ਹੈ ਜੇ ਅਸੀਂ ਇਕੱਠੇ ਹੈ ਨਹੀਂਗੇ ਪਾਰਟੀ ਵਾਸਤੇ ਪਾਰਟੀ ਦੇ ਉਮੀਦਵਾਰ ਵਾਸਤੇ ਤਾਂ ਅਸੀਂ ਫਿਰ ਇਕੱਠੇ ਰਹਿਣ ਰਹਿਣ ਚ ਹੀ ਫਾਇਦਾ ਹੈ ਸਿੱਧੂ ਸਾਹਿਬ ਕਿੰਨੀ ਮਿਹਨਤ ਕੀਤੀ ਹੈ ਮਨ ਦੇ ਵਿੱਚ ਹੈਗਾ ਇਹ ਗੱਲ ਕਿ ਬਾਸ਼ ਜਦ ਕਿੰਨੀ ਮਿਹਨਤ ਕੀਤੀ ਮੰਚ ਜਰੂਰ ਦੇਖੋ ਗੱਲ ਸੁਣੋ ਮੈਂ ਵੀ ਇਨਸਾਨ ਆ ਇਹ ਮੈਂ ਉਹ ਇਹ ਤਾਂ ਮਸ਼ੀਨ ਤਾਂ ਹੈ ਨਹੀਂ ਮੇਰੇ ਵੀ ਜਜ਼ਬਾਤ ਨੇ ਮੇਰੇ ਵੀ ਇਮੋਸ਼ਨਸ ਨੇ ਮਹਿਸੂਸ ਤਾਂ ਹੁੰਦਾ ਕਿ ਜਿੰਨੀ ਮਿਹਨਤ ਕੀਤੀ ਇਕੱਲੇ ਮੈਂ ਨਹੀਂ ਸਾਰੇ ਪਰਿਵਾਰ ਨੇ ਕੀਤੀ ਤੇ ਮਤਲਬ ਰੱਬ ਨੇ ਉਹ ਜਿਹਾ ਫਲ ਨਹੀਂ ਦਿੰਦਾ ਤੋ ਇਹ ਲਾਜ਼ਮੀ ਹੈ ਕਿ ਗਿਲਾ ਨਹੀਂ ਗਿਲਾ ਕਿਸ ਤੇ ਕਰੋਗੇ ਗਿਲਾ ਤਾਂ ਕਿਸੇ ਤੇ ਕਰ ਨਹੀਂ ਸਕਦੇ ਵਰਕਰ ਤੇ ਕੀ ਗਿਲਾ ਕਰੋਗੇ ਵਰਕਰ ਨੇ ਤਾਂ ਮਿਹਨਤ ਕੀਤੀ ਨਾ ਲੋਕਾਂ ਦੇ ਵੋਟਾਂ ਨਹੀਂ ਪਈਆਂ ਕਿਉਂ ਨਹੀਂ ਪਈਆਂ ਕੀ ਕਾਰਨ ਬਣਿਆ ਹਾਂਜੀ ਜੇ ਅਹੀ ਕਾਰਨ ਬਣਦਾ ਹੋਊਗਾ ਕਿ ਜਿਹੜੀਆਂ ਵੋਟ ਕੋਈ ਕਮੀ ਤਾਂ ਰਹੀ ਹੈ ਨਾ ਕਿਤੇ ਸਿੱਦੀ ਸਾਹਿਬ ਵਾਲੇ ਭਾਵਪਕ ਵੀ ਹੋ ਗਏ ਸੀ ਨੀ ਚਲੋ ਉਸਾਂ ਛੰਦਾ ਰਹਿੰਦਾ ਭਾਵਕ ਤਾਂ ਹੁਣ ਜਦੋਂ ਪਰਿਵਾਰ ਦੀ ਗੱਲ ਆਉਂਦੀ ਹੈ ਮੈਂ ਦਾ ਮਹਿਸੂਸ ਕਰਦਾ ਹੀ ਹੈ ਕਿ ਚਲੋ ਮੈਂ ਤਾਂ ਹੁਣ ਦੇਖੋ ਇੰਨੇ ਸਾਲ ਹੋ ਗਏ ਸਿਸਟਮ ਚ ਸੋ ਪਰਿਵਾਰ ਪਹਿਲੀ ਵਾਰ ਇਲੈਕਸ਼ਨ ਚ ਉਤਰਿਆ ਸੀ ਮੇਰੇ ਬੱਚੇ ਉਤਰੇ ਸੀ ਮੇਰੀ ਬੇਟੀ ਆਈ ਮੇਰੀ ਨੂਰਾਨੀ ਆਈ ਬੇਟਾ ਮੇਰੀ ਵਾਈਫ ਸੋ ਮਿਹਨਤ ਕੀਤੀ ਥੋੜਾ ਜਿਹਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਅਸੀਂ ਇੰਦੀ ਮਿਹਨਤ ਕੀਤੀ ਤੇ ਮੈਂ ਕਿਹਾ ਕੋਈ ਗੱਲ ਨਹੀਂ ਇਹ ਤਾਂ ਚੱਲਦਾ ਰਹਿੰਦਾ ਜੋ ਇਸ ਕਰਕੇ ਪਾਵਕ ਹੋਣਾ ਦਾ ਲਾਜ਼ਮੀ ਗੱਲ ਹੈ ਪਰ ਸਿਆਸੀ ਤੌਰ ਤੇ ਅਸੀਂ ਠਗੜੇ ਆ ਸਿਆਸੀ ਤੌਰ ਤੇ ਮੈਂ ਸਮਝਦਾ ਜਿਮਨੀ ਲੈਵਲ ਤੇ ਅਸੀਂ ਤਕੜੇ ਹੋ ਕੇ ਨਿਕਲੇ